ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪੰਜਵਾ ਮਾਝ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ ਸੋਈ, ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ, ਰਸਨਾ ਹਰ ਗੁਣ ਗਾਓ। ਸੇਵਾ ਸੁਰਤ ਨ ਜਾਣੀਆ, ਨਾ ਜਾਪੈ ਆਰਾਧ। ਓਟ ਤੇਰੀ ਜਗ ਜੀਵਨਾ, ਮੇਰੇ ਠਾਕੁਰ ਅਗੰਮ ਅਗਾਧ। ਭਏ ਕਿਰਪਾਲ ਗੁਸਾਈਆਂ, ਨਠੇ ਸੋਗ ਸੰਤਾਪ। ਤਤੀ ਵਹੁ ਨ ਲੱਗਈ, ਸਤਿਗੁਰ ਰਖੇ ਆਪ। ਗੁਰ ਨਰਾਇਣ ਦਿਆ ਗੁਰ, ਗੁਰ ਸੱਚਾ ਸਿਰਜਨਹਾਰ। ਗੁਰ ਤੁਠੇ ਸਭ ਕਿਛ ਪਾਇਆ, ਜਨ ਨਾਨਕ ਸਦ ਬਲਿਹਾਰ। ਗਉੜੀ ਮਹੱਲਾ ਪੰਜਵਾ ਮਾਝ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ ਸੋਈ, ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ, ਰਸਨਾ ਹਰ ਗੁਣ ਗਾਓ। ਸੇਵਾ ਸੁਰਤ ਨ ਜਾਣੀਆ, ਨਾ ਜਾਪੈ ਆਰਾਧ। ਓਟ ਤੇਰੀ ਜਗ ਜੀਵਨਾ, ਮੇਰੇ ਠਾਕੁਰ ਅਗੰਮ ਅਗਾਧ। ਭਏ ਕਿਰਪਾਲ ਗੁਸਾਈਆਂ, ਨਠੇ ਸੋਗ ਸੰਤਾਪ। ਤਤੀ ਵਹੁ ਨ ਲੱਗਈ, ਸਤਿਗੁਰ ਰਖੇ ਆਪ। ਗੁਰ ਨਰਾਇਣ ਦਿਆ ਗੁਰ, ਗੁਰ ਸੱਚਾ ਸਿਰਜਨਹਾਰ। ਗੁਰ ਤੁਠੇ ਸਭ ਕਿਛ ਪਾਇਆ, ਜਨ ਨਾਨਕ ਸਦ ਬਲਿਹਾਰ। ਗਉੜੀ ਮਹੱਲਾ ਪੰਜਵਾ ਮਾਝ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ ਸੋਈ, ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ, ਰਸਨਾ ਹਰ ਗੁਣ ਗਾਓ। ਸੇਵਾ ਸੁਰਤ ਨ ਜਾਣੀਆ, ਨਾ ਜਾਪੈ ਆਰਾਧ। ਓਟ ਤੇਰੀ ਜਗ ਜੀਵਨਾ, ਮੇਰੇ ਠਾਕੁਰ ਅਗੰਮ ਅਗਾਧ। ਭਏ ਕਿਰਪਾਲ ਗੁਸਾਈਆਂ, ਨਠੇ ਸੋਗ ਸੰਤਾਪ। ਤਤੀ ਵਹੁ ਨ ਲੱਗਈ, ਸਤਿਗੁਰ ਰਖੇ ਆਪ। ਗੁਰ ਨਰਾਇਣ ਦਿਆ ਗੁਰ, ਗੁਰ ਸੱਚਾ ਸਿਰਜਨਹਾਰ। ਗੁਰ ਤੁਠੇ ਸਭ ਕਿਛ ਪਾਇਆ, ਜਨ ਨਾਨਕ ਸਦ ਬਲਿਹਾਰ। ਗਉੜੀ ਮਹੱਲਾ ਪੰਜਵਾ ਮਾਝ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ ਸੋਈ, ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ, ਰਸਨਾ ਹਰ ਗੁਣ ਗਾਓ। ਸੇਵਾ ਸੁਰਤ ਨ ਜਾਣੀਆ, ਨਾ ਜਾਪੈ ਆਰਾਧ। ਓਟ ਤੇਰੀ ਜਗ ਜੀਵਨਾ, ਮੇਰੇ ਠਾਕੁਰ ਅਗੰਮ ਅਗਾਧ। ਭਏ ਕਿਰਪਾਲ ਗੁਸਾਈਆਂ, ਨਠੇ ਸੋਗ ਸੰਤਾਪ। ਤਤੀ ਵਹੁ ਨ ਲੱਗਈ, ਸਤਿਗੁਰ ਰਖੇ ਆਪ। ਗੁਰ ਨਰਾਇਣ ਦਿਆ ਗੁਰ, ਗੁਰ ਸੱਚਾ ਸਿਰਜਨਹਾਰ। ਗੁਰ ਤੁਠੇ ਸਭ ਕਿਛ ਪਾਇਆ, ਜਨ ਨਾਨਕ ਸਦ ਬਲਿਹਾਰ। ਗਉੜੀ ਮਹੱਲਾ ਪੰਜਵਾ ਮਾਝ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ ਸੋਈ, ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ, ਰਸਨਾ ਹਰ ਗੁਣ ਗਾਓ। ਸੇਵਾ ਸੁਰਤ ਨ ਜਾਣੀਆ, ਨਾ ਜਾਪੈ ਆਰਾਧ। ਓਟ ਤੇਰੀ ਜਗ ਜੀਵਨਾ, ਮੇਰੇ ਠਾਕੁਰ ਅਗੰਮ ਅਗਾਧ। ਭਏ ਕਿਰਪਾਲ ਗੁਸਾਈਆਂ, ਨਠੇ ਸੋਗ ਸੰਤਾਪ। ਤਤੀ ਵਹੁ ਨ ਲੱਗਈ, ਸਤਿਗੁਰ ਰਖੇ ਆਪ। ਗੁਰ ਨਰਾਇਣ ਦਿਆ ਗੁਰ, ਗੁਰ ਸੱਚਾ ਸਿਰਜਨਹਾਰ। ਗੁਰ ਤੁਠੇ ਸਭ ਕਿਛ ਪਾਇਆ, ਜਨ ਨਾਨਕ ਸਦ ਬਲਿਹਾਰ। ਗਉੜੀ ਮਹੱਲਾ ਪੰਜਵਾ ਮਾਝ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ ਸੋਈ, ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ, ਰਸਨਾ ਹਰ ਗੁਣ ਗਾਓ। ਸੇਵਾ ਸੁਰਤ ਨ ਜਾਣੀਆ, ਨਾ ਜਾਪੈ ਆਰਾਧ। ਓਟ ਤੇਰੀ ਜਗ ਜੀਵਨਾ, ਮੇਰੇ ਠਾਕੁਰ ਅਗੰਮ ਅਗਾਧ।
ਭਏ ਕਿਰਪਾਲ ਗੁਸਾਈਆਂ ਨਠੇ ਸੋਗ ਸੰਤਾਪ, ਤਤੀ ਵਹੁ ਨ ਲੱਗਈ ਸਤਿਗੁਰ ਰਖੇ ਆਪ। ਗੁਰ ਨਰਾਇਣ ਦਿਆ ਗੁਰ ਗੁਰ ਸੱਚਾ ਸਿਰਜਨਹਾਰ, ਗੁਰ ਤੁਠੇ ਸਭ ਕਿਛ ਪਾਇਆ ਜਨ ਨਾਨਕ ਸਦ ਬਲਿਹਾਰ। ਗਉੜੀ ਮਹੱਲਾ ਪੰਜਵਾ ਮਾਝ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ ਸੋਈ, ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ, ਰਸਨਾ ਹਰ ਗੁਣ ਗਾਓ। ਸੇਵਾ ਸੁਰਤ ਨ ਜਾਣੀਆਂ ਨਾ ਜਾਪੈ ਆਰਾਧ, ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗੰਮ ਅਗਾਧ। ਭਏ ਕਿਰਪਾਲ ਗੁਸਾਈਆਂ ਨਠੇ ਸੋਗ ਸੰਤਾਪ, ਤਤੀ ਵਹੁ ਨ ਲੱਗਈ ਸਤਿਗੁਰ ਰਖੇ ਆਪ। ਗੁਰ ਨਰਾਇਣ ਦਿਆ ਗੁਰ ਗੁਰ ਸੱਚਾ ਸਿਰਜਨਹਾਰ, ਗੁਰ ਤੁਠੇ ਸਭ ਕਿਛ ਪਾਇਆ ਜਨ ਨਾਨਕ ਸਦ ਬਲਿਹਾਰ। ਗਉੜੀ ਮਹੱਲਾ ਪੰਜਵਾ ਮਾਝ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ ਸੋਈ, ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ, ਰਸਨਾ ਹਰ ਗੁਣ ਗਾਓ। ਸੇਵਾ ਸੁਰਤ ਨ ਜਾਣੀਆਂ ਨਾ ਜਾਪੈ ਆਰਾਧ, ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗੰਮ ਅਗਾਧ। ਭਏ ਕਿਰਪਾਲ ਗੁਸਾਈਆਂ ਨਠੇ ਸੋਗ ਸੰਤਾਪ, ਤਤੀ ਵਹੁ ਨ ਲੱਗਈ ਸਤਿਗੁਰ ਰਖੇ ਆਪ। ਗੁਰ ਨਰਾਇਣ ਦਿਆ ਗੁਰ ਗੁਰ ਸੱਚਾ ਸਿਰਜਨਹਾਰ, ਗੁਰ ਤੁਠੇ ਸਭ ਕਿਛ ਪਾਇਆ ਜਨ ਨਾਨਕ ਸਦ ਬਲਿਹਾਰ। ਗਉੜੀ ਮਹੱਲਾ ਪੰਜਵਾ ਮਾਝ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ ਸੋਈ, ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ, ਰਸਨਾ ਹਰ ਗੁਣ ਗਾਓ। ਸੇਵਾ ਸੁਰਤ ਨ ਜਾਣੀਆਂ ਨਾ ਜਾਪੈ ਆਰਾਧ, ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗੰਮ ਅਗਾਧ। ਭਏ ਕਿਰਪਾਲ ਗੁਸਾਈਆਂ ਨਠੇ ਸੋਗ ਸੰਤਾਪ, ਤਤੀ ਵਹੁ ਨ ਲੱਗਈ ਸਤਿਗੁਰ ਰਖੇ ਆਪ। ਗੁਰ ਨਰਾਇਣ ਦਿਆ ਗੁਰ ਗੁਰ ਸੱਚਾ ਸਿਰਜਨਹਾਰ, ਗੁਰ ਤੁਠੇ ਸਭ ਕਿਛ ਪਾਇਆ ਜਨ ਨਾਨਕ ਸਦ ਬਲਿਹਾਰ। ਗਉੜੀ ਮਹੱਲਾ ਪੰਜਵਾ ਮਾਝ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ ਸੋਈ, ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ, ਰਸਨਾ ਹਰ ਗੁਣ ਗਾਓ। ਸੇਵਾ ਸੁਰਤ ਨ ਜਾਣੀਆਂ ਨਾ ਜਾਪੈ ਆਰਾਧ, ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗੰਮ ਅਗਾਧ। ਭਏ ਕਿਰਪਾਲ ਗੁਸਾਈਆਂ ਨਠੇ ਸੋਗ ਸੰਤਾਪ, ਤਤੀ ਵਹੁ ਨ ਲੱਗਈ ਸਤਿਗੁਰ ਰਖੇ ਆਪ। ਗੁਰ ਨਰਾਇਣ ਦਿਆ ਗੁਰ ਗੁਰ ਸੱਚਾ ਸਿਰਜਨਹਾਰ, ਗੁਰ ਤੁਠੇ ਸਭ ਕਿਛ ਪਾਇਆ ਜਨ ਨਾਨਕ ਸਦ ਬਲਿਹਾਰ। ਗਉੜੀ ਮਹੱਲਾ ਪੰਜਵਾ ਮਾਝ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ ਸੋਈ, ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ, ਰਸਨਾ ਹਰ ਗੁਣ ਗਾਓ। ਸੇਵਾ ਸੁਰਤ ਨ ਜਾਣੀਆਂ ਨਾ ਜਾਪੈ ਆਰਾਧ, ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗੰਮ ਅਗਾਧ। ਭਏ ਕਿਰਪਾਲ ਗੁਸਾਈਆਂ ਨਠੇ ਸੋਗ ਸੰਤਾਪ, ਤਤੀ ਵਹੁ ਨ ਲੱਗਈ ਸਤਿਗੁਰ ਰਖੇ ਆਪ।
ਗੁਰ ਨਰਾਇਣ ਦਿਆ ਗੁਰ ਗੁਰ ਸੱਚਾ ਸਿਰਜਣਹਾਰ, ਗੁਰ ਤੁਠੇ ਸਭ ਕਿਛ ਪਾਇਆ ਜਨ ਨਾਨਕ ਸਦ ਬਲਿਹਾਰ। ਗਉੜੀ ਮਹੱਲਾ ਪੰਜਵਾ ਮਾਝ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ ਸੋਈ, ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ, ਰਸਨਾ ਹਰ ਗੁਣ ਗਾਓ। ਸੇਵਾ ਸੁਰਤ ਨ ਜਾਣੀਆਂ, ਨਾ ਜਾਪੈ ਆਰਾਧ। ਓਟ ਤੇਰੀ ਜਗ ਜੀਵਨਾ, ਮੇਰੇ ਠਾਕੁਰ ਅਗੰਮ ਅਗਾਧ। ਭਏ ਕਿਰਪਾਲ ਗੁਸਾਈਆਂ, ਨਠੇ ਸੋਗ ਸੰਤਾਪ। ਤਤੀ ਵਹੁ ਨ ਲੱਗਈ, ਸਤਿਗੁਰ ਰਖੇ ਆਪ। ਗੁਰ ਨਰਾਇਣ ਦਿਆ ਗੁਰ ਗੁਰ ਸੱਚਾ ਸਿਰਜਣਹਾਰ, ਗੁਰ ਤੁਠੇ ਸਭ ਕਿਛ ਪਾਇਆ ਜਨ ਨਾਨਕ ਸਦ ਬਲਿਹਾਰ। ਗਉੜੀ ਮਹੱਲਾ ਪੰਜਵਾ ਮਾਝ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ ਸੋਈ, ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ, ਰਸਨਾ ਹਰ ਗੁਣ ਗਾਓ। ਸੇਵਾ ਸੁਰਤ ਨ ਜਾਣੀਆਂ, ਨਾ ਜਾਪੈ ਆਰਾਧ। ਓਟ ਤੇਰੀ ਜਗ ਜੀਵਨਾ, ਮੇਰੇ ਠਾਕੁਰ ਅਗੰਮ ਅਗਾਧ। ਭਏ ਕਿਰਪਾਲ ਗੁਸਾਈਆਂ, ਨਠੇ ਸੋਗ ਸੰਤਾਪ। ਤਤੀ ਵਹੁ ਨ ਲੱਗਈ, ਸਤਿਗੁਰ ਰਖੇ ਆਪ। ਗੁਰ ਨਰਾਇਣ ਦਿਆ ਗੁਰ ਗੁਰ ਸੱਚਾ ਸਿਰਜਣਹਾਰ, ਗੁਰ ਤੁਠੇ ਸਭ ਕਿਛ ਪਾਇਆ ਜਨ ਨਾਨਕ ਸਦ ਬਲਿਹਾਰ। ਗਉੜੀ ਮਹੱਲਾ ਪੰਜਵਾ ਮਾਝ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ ਸੋਈ, ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ, ਰਸਨਾ ਹਰ ਗੁਣ ਗਾਓ। ਸੇਵਾ ਸੁਰਤ ਨ ਜਾਣੀਆਂ, ਨਾ ਜਾਪੈ ਆਰਾਧ। ਓਟ ਤੇਰੀ ਜਗ ਜੀਵਨਾ, ਮੇਰੇ ਠਾਕੁਰ ਅਗੰਮ ਅਗਾਧ। ਭਏ ਕਿਰਪਾਲ ਗੁਸਾਈਆਂ, ਨਠੇ ਸੋਗ ਸੰਤਾਪ। ਤਤੀ ਵਹੁ ਨ ਲੱਗਈ, ਸਤਿਗੁਰ ਰਖੇ ਆਪ। ਗੁਰ ਨਰਾਇਣ ਦਿਆ ਗੁਰ ਗੁਰ ਸੱਚਾ ਸਿਰਜਣਹਾਰ, ਗੁਰ ਤੁਠੇ ਸਭ ਕਿਛ ਪਾਇਆ ਜਨ ਨਾਨਕ ਸਦ ਬਲਿਹਾਰ। ਗਉੜੀ ਮਹੱਲਾ ਪੰਜਵਾ ਮਾਝ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ ਸੋਈ, ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ, ਰਸਨਾ ਹਰ ਗੁਣ ਗਾਓ। ਸੇਵਾ ਸੁਰਤ ਨ ਜਾਣੀਆਂ, ਨਾ ਜਾਪੈ ਆਰਾਧ। ਓਟ ਤੇਰੀ ਜਗ ਜੀਵਨਾ, ਮੇਰੇ ਠਾਕੁਰ ਅਗੰਮ ਅਗਾਧ। ਭਏ ਕਿਰਪਾਲ ਗੁਸਾਈਆਂ, ਨਠੇ ਸੋਗ ਸੰਤਾਪ। ਤਤੀ ਵਹੁ ਨ ਲੱਗਈ, ਸਤਿਗੁਰ ਰਖੇ ਆਪ। ਗੁਰ ਨਰਾਇਣ ਦਿਆ ਗੁਰ ਗੁਰ ਸੱਚਾ ਸਿਰਜਣਹਾਰ, ਗੁਰ ਤੁਠੇ ਸਭ ਕਿਛ ਪਾਇਆ ਜਨ ਨਾਨਕ ਸਦ ਬਲਿਹਾਰ। ਗਉੜੀ ਮਹੱਲਾ ਪੰਜਵਾ ਮਾਝ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ ਸੋਈ, ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ, ਰਸਨਾ ਹਰ ਗੁਣ ਗਾਓ। ਸੇਵਾ ਸੁਰਤ ਨ ਜਾਣੀਆਂ, ਨਾ ਜਾਪੈ ਆਰਾਧ। ਓਟ ਤੇਰੀ ਜਗ ਜੀਵਨਾ, ਮੇਰੇ ਠਾਕੁਰ ਅਗੰਮ ਅਗਾਧ। ਭਏ ਕਿਰਪਾਲ ਗੁਸਾਈਆਂ, ਨਠੇ ਸੋਗ ਸੰਤਾਪ। ਤਤੀ ਵਹੁ ਨ ਲੱਗਈ, ਸਤਿਗੁਰ ਰਖੇ ਆਪ। ਗੁਰ ਨਰਾਇਣ ਦਿਆ ਗੁਰ ਗੁਰ ਸੱਚਾ ਸਿਰਜਣਹਾਰ, ਗੁਰ ਤੁਠੇ ਸਭ ਕਿਛ ਪਾਇਆ ਜਨ ਨਾਨਕ ਸਦ ਬਲਿਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।